ਇਸ ਕਹਾਣੀ ਦਾ ਮੁੱਖ ਨੇਮ ਹੈ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਇੱਕ ਪਿੰਡ ਵਿੱਚ ਇੱਕ ਵਿਅਕਤੀ ਨੇ ਇੱਕ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਰੱਖੀ ਹੋਈ ਸੀ ਅਤੇ ਉਹ ਮੁਰਗੀ ਦੀ ਬਹੁਤ ਹੀ ਚੰਗੀ ਤਰ੍ਹਾਂ ਭਾਲ ਕਰਦਾ ਹੁੰਦਾ ਸੀ ਅਤੇ ਮੁਰਗੀ ਵੀ ਉਸ ਨੂੰ ਬਦਲੇ ਵਿੱਚ ਹਰ ਰੋਜ਼ ਇੱਕ ਸੋਨੇ ਦਾ ਆਂਡਾ ਦੇ ਦਿੰਦੀ ਅਤੇ ਉਹ ਸੋਨੇ ਦੇ ਆਂਡੇ ਨੂੰ ਸ਼ਹਿਰ ਜਾ ਕੇ ਵੇਚ ਆਉਂਦਾ ਅਤੇ ਉਸ ਦਾ ਘਰ ਦਾ ਖਰਚਾ ਉਸ ਸੋਨੇ ਦੇ ਆਂਡੇ ਨਾਲ ਹੀ ਚੱਲਦਾ ਸੀ। ਅਤੇ ਹਰ ਰੋਜ਼ ਹੀ ਉਹ ਮੁਰਗੀ ਇੱਕ ਆਂਡਾ ਸੋਨੇ ਦਾ ਦੇਣ ਲੱਗ ਪਈ, ਜਿਸ ਨੂੰ ਉਹ ਵੇਚ ਕੇ ਆਉਂਦਾ ਅਤੇ ਉਹ ਥੋੜ੍ਹਾ ਥੋੜ੍ਹਾ ਜ਼ਿਆਦਾ ਅਮੀਰ ਹੋਣ ਲੱਗ ਪਿਆ। ਫਿਰ ਉਸ ਵਿਅਕਤੀ ਦੇ ਮਨ ਵਿੱਚ ਇੱਕ ਦਿਨ ਲਾਲਚ ਆ ਗਿਆ ਕਿ ਇਹ ਹਰ ਰੋਜ਼ ਇੱਕ ਹੀ ਆਂਡਾ ਦਿੰਦੀ ਹੈ ਅਤੇ ਜੇ ਮੈਂ ਇਸ ਦੇ ਢਿੱਡ ਨੂੰ ਪਾੜ ਕੇ ਦੇਖਾਂ ਤਾਂ ਸ਼ਾਇਦ ਉਸ ਵਿੱਚ ਵੱਧ ਸੋਨੇ ਦੇ ਆਂਡੇ ਪਏ ਹੋਣ, ਜਿਸ ਨੂੰ ਮੈਂ ਵੇਚ ਕੇ ਬਹੁਤ ਹੀ ਜਲਦੀ ਅਮੀਰ ਹੋ ਜਾਵਾਂਗਾ। ਉਸ ਨੇ ਫਿਰ ਉਸ ਮੁਰਗੀ ਦਾ ਢਿੱਡ ਪਾੜ ਕੇ ਜਦੋਂ ਦੇਖਿਆ ਤਾਂ ਉਸ ਨੂੰ ਕੋਈ ਵੀ ਸੋਨੇ ਦਾ ਆਂਡਾ ਨਹੀਂ ਮਿਲਿਆ ਅਤੇ ਸਗੋਂ ਉਹ ਮੁਰਗੀ ਵੀ ਮਰ ਗਈ। ਇਸ ਕਰਕੇ ਉਸ ਦੇ ਪੱਲੇ ਨਾ ਤਾਂ ਹੁਣ ਮੁਰਗੀ ਪਈ ਅਤੇ ਨਾ ਹੀ ਸੋਨੇ ਦੇ ਆਂਡੇ ਦੇਣ ਵਾਲੀ ਮੁਰਗੀ ਰਹੀ। ਸਿੱਖਿਆ: ਇਸ ਕਹਾਣੀ ਵਿੱਚ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਾਨੂੰ ਕਦੇ ਵੀ ਲਾਲਚ ਹੱਦੋਂ ਵੱਧ ਨਹੀਂ ਕਰਨਾ ਚਾਹੀਦਾ, ਕਿਉਂਕਿ ਲਾਲਚ ਜ਼ਿਆਦਾ ਕੀਤਾ ਵੀ ਬੰਦੇ ਨੂੰ ਡੋਬ ਦਿੰਦਾ ਹੈ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬਰ ਅਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।